ਚੰਗੀ ਤਰ੍ਹਾਂ ਯਾਦ ਕਰ, ਫੜ। ਫੜ ਰਿਆ।
ਮੰਮਾ।
ਚੱਲ ਇੱਕ ਖਾ ਲਾ ਹੁਣ, ਇੱਕ ਖਾ ਲਾ ਪੀਸ। ਮੁੜ ਕੇ ਪਾਪਾ ਨੂੰ ਮੈਂ ਕਹਿਣਾ ਇਹ ਖਾਂਦੀ ਕੁਛ ਨਹੀਂ ਹੈਗੀ।
ਪਾਪਾ ਦੇ ਨਾਂ ਤੇ ਬਲੈਕਮੇਲ ਬੜਾ ਕਰਦੇ।
ਹਾਂ, ਤੇ ਤੂੰ ਨਹੀਂ ਮੈਨੂੰ ਬਲੈਕਮੇਲ ਕਰਦੀ, ਹੈਂ? ਪਾਪਾ ਨੇ ਹੁਣ ਫੀਸ ਦੇ ਦਿੱਤੀ ਹੈ ਨਾ, ਅੱਜ ਛੁੱਟੀ ਸੀ, ਹੁਣ ਕੱਲ ਤੋਂ ਆਰਾਮ ਨਾਲ ਆਪਣੀ ਸਟੱਡੀ ਵੱਲ ਧਿਆਨ ਦਿਓ ਤੇ ਆਪਣੀ ਪੜ੍ਹਾਈ ਵੱਲ ਪੂਰਾ ਪੂਰਾ ਰੱਖੋ ਹਿਸਾਬ ਕਿਤਾਬ।
ਦੀਦੀ।
ਬਾਹਰ ਕੌਣ ਆ ਗਿਆ? ਸਿਮਰਤ, ਆ ਜਾ ਪੁੱਤਰ, ਇੱਧਰ ਆ ਜਾ। ਕੀ ਹਾਲ ਸਿਮਰਤ?
ਹਾਂਜੀ, ਵਧੀਆ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਜੂ, ਕੀ ਹਾਲ ਈ?
ਠੀਕ ਠਾਕ, ਆ ਜਾਓ, ਬੈਠੋ।
ਬੈਠੇ ਬੈਠੇ, ਕੋਈ ਨਾ, ਬੈਠ ਜਾਓ ਤੁਸੀਂ।
ਮੈਂ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਬੈਠ ਜਾਓ, ਬੈਠ ਜਾਓ।
ਨਹੀਂ, ਲੋੜ ਹੀ ਨਹੀਂ ਪਾਣੀ ਦੀ, ਬੈਠ ਜਾਓ।
ਪਾਣੀ ਨਹੀਂ ਪੀਣਾ ਜੇ? ਇੰਨੀ ਗਰਮੀ ਚ ਆਏ ਤੇ ਦੱਸ।
ਨਹੀਂ ਨਹੀਂ।
ਫਿਰ ਮੈਂ ਚਾਹ ਬਣਾ ਲਿਆਨੀ ਪਹਿਲਾਂ।
ਨਹੀਂ ਦੀਦੀ।
ਕਿਸੇ ਚੀਜ਼ ਦੀ ਨਹੀਂ ਲੋੜ।
ਫੜੋ, ਐਪਲ ਹੀ ਖਾ ਲਓ ਫਿਰ।
ਨਹੀਂ ਨਹੀਂ। ਹੋਰ ਦੱਸੋ, ਠੀਕ ਠਾਕ ਤੁਸੀਂ?
ਹਾਂ, ਮੈਂ ਠੀਕ ਹਾਂ। ਤੈਨੂੰ ਕਿੱਥੋਂ ਚੇਤਾ ਆ ਗਿਆ ਅੱਜ ਮੇਰਾ, ਹੈਂ?
ਕੀ ਤੁਹਾਨੂੰ ਮੈਂ ਦੱਸਾਂ, ਆ ਮੰਮੀ ਨਾਲ ਹੀ ਆ, ਪੁੱਛ ਲਓ ਭਾਵੇਂ ਇਹਨਾਂ ਕੋਲ।
ਚਲੋ, ਕੀ ਮੈਂ ਕਰਨਾ ਪੁੱਛ ਕੇ।
ਠੀਕ ਹੀ, ਚਾਰ ਪੰਜ ਦਿਨ ਵਿਚਾਰੀ ਕਦੀ ਮੇਰੇ ਵੱਲ ਤੇ ਕਦੀ ਇੱਧਰ। ਦੱਸਣ ਦੀ ਰੀਆ ਵੀ ਠੀਕ ਠੀਕ ਹੈ ਹੁਣ?
ਹਾਂ, ਰੀਆ ਠੀਕ ਹੈਗੀ ਹੈ, ਬਿਲਕੁਲ ਠੀਕ ਹੈ। ਵਾਇਰਲ ਬੜਾ ਹੋਇਆ ਸੀ ਨਾ। ਹਾਂਜੀ ਹਾਂਜੀ।
ਮੇਰੇ ਵੱਲ ਗਈ, ਫਿਕਰ ਕਰਨ ਡਈ, ਕਹਿੰਦੀ।
ਤੁਹਾਨੂੰ ਕੀ ਗੱਲ ਹੋ ਗਈ ਸੀ?
ਮੈਨੂੰ ਵੀ ਇਸ ਤਰ੍ਹਾਂ ਹੀ ਬਸ, ਤੁਹਾਨੂੰ ਪਤਾ ਇਸ ਟਾਈਮ ਹੋਇਆ ਨਾ, ਸਾਰੇ ਪਾਸੇ ਇੱਕੋ ਹੀ ਉਹ ਬਿਮਾਰੀ ਫੈਲੀ ਹੁਣ, ਇੱਕ ਹੜ੍ਹਾਂ ਦਾ ਪਾਣੀ ਕਰਕੇ ਸਾਰੇ ਪਾਸੇ।
ਵਾਇਰਲ ਬੜਾ ਫੈਲਿਆ ਅੱਛਾ, ਤੇ ਤੂੰ ਪੇਕੇ ਗਈ ਸੀ ਫਿਰ ਤਿੰਨ ਚਾਰ ਦਿਨ ਤੋਂ?
ਹਾਂਜੀ, ਮੈਂ ਵੀ ਕਦੀ ਇੱਧਰ ਜਾ, ਕਦੀ ਉੱਧਰ ਜਾ, ਇੱਧਰ ਟਾਈਮ ਲੰਘਦਾ ਰਿਹਾ। ਮੈਂ ਸਗੋਂ ਪੁੱਛਣ ਵੀ ਆਉਣਾ ਸੀ, ਠੀਕ ਠਾਕ ਆ ਹੁਣ, ਬਾਅਦ ਟਾਈਮ ਹੀ ਨਹੀਂ ਲੱਗਾ।
ਚੱਲ ਕੋਈ ਗੱਲ ਨਹੀਂ, ਕੀ ਕਿਸੇ ਨੇ ਪੁੱਛਣਾ ਤੇ ਕੀ ਨਹੀਂ। ਜਿਨ੍ਹਾਂ ਦਾ ਫਰਜ਼ ਬਣਦਾ ਸੀ ਉਹਨਾਂ ਨੇ ਤੇ ਪੁੱਛਿਆ ਨਹੀਂ, ਨਾ ਉਹਦੇ ਦਾਦਾ ਦਾਦੀ ਨੇ ਤੇ ਨਾ ਵੇਖਿਆ ਜਾਵੇ। ਚਲੋ ਹੁਣ ਪਤਾ ਲੱਗਾ ਕਿ ਤੁਹਾਡੇ ਕਰਕੇ ਬਿਜ਼ੀ ਰਹੀ, ਪੁੱਛਿਆ ਤੇ ਕਿਸੇ ਨੇ ਨਹੀਂਗਾ। ਪੁੱਛਣ ਨੂੰ ਕੀ ਕਰਨਾ, ਰੱਬ ਪੁੱਛ ਲੈਂਦਾ।
ਸਾਗਰ ਦਾ ਦੱਸ ਕਿੱਦਾਂ ਲੱਗਾ ਕੁਛ ਪਤਾ? ਦੱਸਣ ਦੀ, ਮੈਂ ਤੇ ਬੜੀ ਫਿਕਰ ਕਰਨ ਡਈ ਹਾਂ।
ਹਾਂਜੀ ਦੀਦੀ, ਭਾਜੀ ਦਾ?
ਭਾਜੀ ਤੇਰੇ ਆ ਗਏ ਨੇ ਰਾਜੀ ਖੁਸ਼ੀ।
ਆ ਗਏ?
ਹਾਂ।
ਕਿੱਥੇ ਆ ਭਾਜੀ?
ਭਾਜੀ ਘਰ ਨਹੀਂ ਗਏ, ਚਲ ਗਏ ਕੰਮ ਤੇ।
ਅੱਛਾ।
ਪਰਸੋਂ ਰਾਤੀ ਆ ਗਏ ਸੀ।
ਚੱਲ ਆ ਤੇ ਵਧੀਆ ਹੋ ਗਿਆ ਵਾ।
ਹਾਂਜੀ ਹਾਂਜੀ, ਮਹਾਰਾਜ ਨੇ ਮੈਨੂੰ ਕਿਸੇ ਪਾਸੇ ਧੱਕਿਆ ਜੋਗਾ ਕੀਤਾ ਹੀ ਨਹੀਂ। ਮੈਂ ਤਾਂ ਇਹੀ ਸੋਚਦੀ ਰਹਿੰਦੀ ਸੀ ਕਿ ਕੁੜੀ ਨੂੰ ਲੈ ਕੇ ਕਚਹਿਰੀਆਂ 'ਚ ਧੱਕੇ ਖਾਊਂਗੀ ਕਿ ਕਿੱਥੇ ਕਿੱਥੇ ਜਾਊਂਗੀ।
ਹਾਂ, ਮੈਂ ਤੇ ਕੱਲ ਪਰਸੋਂ ਦੀ ਆਉਣ ਆਉਣ ਕਰਨ ਨੀ, ਕੁੜੀ ਨੇ ਮੈਨੂੰ ਦੱਸਿਆ, ਮੈਂ ਕਹਿੰਦੀ ਕਿ ਏਦਾਂ ਪੈਸੇ ਪੂਸੇ ਦੀ ਲੋੜ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਰ ਦਾਂਗੇ ਅਸੀਂ ਥੋੜੇ ਬਹੁਤੇ।
ਕੋਈ ਗੱਲ ਨਹੀਂ, ਤੁਸੀਂ ਸੋਚ ਲਿਆ, ਇੰਨਾ ਹੀ ਬਹੁਤ ਹੈ। ਮਹਾਰਾਜ ਨੇ ਹੁਣ ਲੋੜ ਹੀ ਨਹੀਂ ਪਾਈ।
ਲੋੜ ਹੀ ਨਹੀਂ ਪਾਈ, ਚੱਲ ਕੋਈ ਗੱਲ ਨਹੀਂ।
ਜਦੋਂ ਲੋੜ ਸੀ ਉਦੋਂ ਕਿਸੇ ਨੇ ਪੱਲਾ ਹੀ ਨਹੀਂ ਫੜਿਆ। ਇੰਨਾ ਹੱਥ ਪੱਲਾ ਜੋੜਿਆ ਮੰਮੀ ਹੁਣਾਂ ਦਾ, ਸਾਰਿਆਂ ਦਾ, ਪਰ ਕਿਸੇ ਪਾਸੇ ਕੋਈ ਆਸ ਹੀ ਨਹੀਂ ਬਣੀ। ਪਰ ਜਦੋਂ ਕਹਿੰਦੇ ਨਾ ਰੱਬ ਖਲੋ ਜੇ ਨਾ ਅੱਗੇ ਆ ਕੇ, ਫਿਰ ਤਾਂ ਵੈਸੇ ਨਹੀਂ ਕਿਸੇ ਦੀ ਲੋੜ ਪੈਂਦੀ ਗੀ। ਰਾਜੀ ਖੁਸ਼ੀ ਆ ਗਏ ਨੇ। ਕੌਂਸਲਰ ਪਿਆ ਸੀ ਨਾਲ, ਆਂਢ ਗੁਆਂਢ ਮਹੱਲੇ ਵਾਲਿਆਂ ਨੇ ਸਾਈਨ ਕਰਵਾਤੇ ਸੀ। ਉਹ ਸਾਰੀ ਪੁੱਛਗਿੱਛ ਕਰਦੇ ਆ ਨਾ ਕਿ ਬੰਦਾ ਕਿੰਨਾ ਕੁ ਲੜਾਕਾ ਹੈ, ਕੀ ਇਹਨੇ ਕਰਮ ਕੀਤੇ ਨੇ ਜਾਂ ਕੀ ਸਾਰਾ, ਉਹ ਸਾਰਾ ਡਾਟਾ ਲੈਂਦੇ ਆ ਨਾ, ਹਾਂ, ਚੈੱਕ ਕਰਦੇ ਨੇ। ਤੇ ਸਾਰਾ ਕੁਝ ਠੀਕ ਸੀ। ਫਿਰ ਕੌਂਸਲਰ ਦੇ ਕਹਿਣ ਤੇ ਥੋੜੇ ਬਹੁਤ ਪੈਸੇ ਜਿਹੜੇ ਲੱਗੇ ਭਾਜੀ ਹੁਣਾਂ ਨੇ ਲਾਤੇ, ਹੁਣ ਇਹ ਆਪੇ ਕਹਿੰਦੇ ਮੈਂ ਦੇ ਦਾਂਗਾ। ਤੇ ਮੈਂ ਇਹੀ ਸੋਚਦੀ ਕਿ ਸਾਡੇ ਖਾਨਦਾਨ 'ਚ ਕਦੀ ਕਿਸੇ ਨੇ ਕਚਹਿਰੀ 'ਚ ਪੈਰ ਨਹੀਂ ਰੱਖਿਆ, ਨਾ ਥਾਣਿਆਂ 'ਚ ਕਦੀ ਜਨਾਨੀਆਂ ਨੇ ਰੱਖਿਆ। ਤੇ ਮੈਂ ਕਿੱਥੇ, ਮੈਂ ਕਿਹਾ ਧੱਕੇ ਖਾਂਦੀ ਹੋਣਾ ਸੀ ਤੇ।
ਚੱਲ ਕੋਈ ਨੀ ਅੰਜੂ, ਲੋੜ ਨੂੰ ਹੀ ਜਾਣਾ ਸੀ ਫਿਰ।
ਬਿਲਕੁਲ ਜਾਣਾ ਸੀ। ਅੱਗੇ ਮੈਨੂੰ ਹੌਸਲਾ ਦਿੰਦੇ ਗਏ, ਕਹਿੰਦੇ ਹੁਣ ਤੂੰ ਹੌਸਲਾ ਰੱਖ, ਮੈਂ ਵੈਸੇ ਵੀ ਕਿਸੇ ਦੀ ਲੜਾਈ 'ਚ ਨਹੀਂ ਆਵਾਂਗਾ।
ਚਲੋ।
ਹੋਰ ਸੁਣਾ, ਮੰਮੀ ਹੋਣੀ ਘਰ ਠੀਕ ਠਾਕ ਨੇ? ਆਏ ਨਹੀਂ ਇੱਕ ਵਾਰੀ, ਗੇੜਾ ਨਹੀਂ ਵੇਲੋ ਆਂਟੀ ਲਾਇਆ, ਫਿਰ ਨੂੰਹਾਂ ਕਹਿੰਦੇ ਏਦਾਂ ਹੀ ਮਾੜੀਆਂ ਹੋ ਜਾਂਦੀਆਂ ਨੇ।
ਆਉਣਾ ਕੀ ਆ, ਉਹ ਤੇ ਗਏ ਆ ਘੁੰਮਣ ਫਿਰਨ।
ਮੈਂ ਤੇ ਜੇ ਘਰ ਪੈਰ ਹੀ ਪਾਉਣ ਲੱਗੀ ਸੀ, ਉਹ ਤੋਂ ਪਹਿਲਾਂ ਜਾ ਕੇ ਵੇਖਿਆ ਤੇ ਘਰ ਹੈ ਹੀ ਨਹੀਂ ਦੋਵੇਂ ਜੀ। ਮੈਂ ਤੇ ਬਾਅਦ ਚ ਸੇਵਕ ਨੂੰ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਮੰਮੀ ਡੈਡੀ ਤੇ ਕੱਲ ਦੇ ਗਏ ਆ, ਅਗਲੇ ਕੱਲ ਦੇ ਗਏ ਘੁੰਮਣ ਫਿਰਨ।
ਘੁੰਮਣ ਫਿਰਨ ਗਏ ਨੇ?
ਤੇ ਹੋਰ ਤੁਹਾਨੂੰ ਦੱਸਿਆ ਨਹੀਂ ਪਹਿਲਾਂ ਪਿੱਛੇ ਜੇ ਕਿ ਆਪਣੀਆਂ ਟਿਕਟਾਂ ਬੁੱਕ ਕਰਾਈ ਫਿਰਦੇ ਸੀ, ਅਗਲੇ ਨੇ 25,000 ਰੁਪਇਆ ਖਰਚਿਆ ਟਿਕਟਾਂ ਤੇ ਹੀ।
ਸਿਮਰਤ, ਸੱਚੀ ਕਹਿਣ ਡਈ ਆ?
ਲੈ, ਜਾ ਕੇ ਧੀਏ ਘਰ ਵੇਖਿਆ। ਸਿਮਰਤ ਝੂਠ ਬੋਲ ਦੂ, ਮੈਂ ਵੀ ਝੂਠ ਬੋਲਣ ਡਈ ਆ। ਮੈਂ ਤਾਂ ਸਿਮਰਤ ਨੂੰ ਛੱਡਣ ਆਈ ਹਾਂ ਅੱਜ, ਮੈਂ ਇੱਥੇ ਦਵਾਈ ਲੈਣ ਆਉਣਾ ਕਿ ਮੈਂ ਚੱਲ ਨਾਲੇ ਮੈਂ ਤੇਰੀ ਜਠਾਣੀ ਕੋਲੋਂ ਹੋ ਆਵਾਂ, ਪਤਾ ਲੈ ਆਵਾਂ ਸਾਗਰ ਦਾ ਕੀ ਬਣਿਆ।
ਕਹਿਣਾ ਨਹੀਂ ਚਾਹੀਦਾ, ਮੈਂ ਬੁਰੀ ਬਣ ਜਾਂ। ਮੈਨੂੰ ਇਹਦੇ ਪਾਪਾ ਨੇ ਸਖਤ ਮਨਾ ਕੀਤਾ ਹੈ, ਨਾ ਤੂੰ ਉਧਰ ਦਾ ਸੋਚਣਾ ਹੈ, ਨਾ ਉਧਰ ਬਾਰੇ ਕੋਈ ਗੱਲ ਕਰਨੀ ਹੈ। ਉਹ ਕਹਿੰਦੇ ਮੈਂ ਜੋ ਹਾਂ ਤੇਰੇ ਲਈ, ਕਿਸੇ ਨੂੰ ਕੁਝ ਕਹਿਣਾ ਹੀ ਨਹੀਂ ਹੈ। ਅਸੀਂ ਲਾਂਭਾ ਹੀ ਕਿਉਂ ਦੇਣਾ ਜੇ ਕੋਈ ਸ਼ਿਕਾਇਤ ਹੀ ਨਹੀਂ ਰੱਖਣੀ ਕਿਸੇ ਗੱਲ ਦੀ। ਪਰ ਫੇਰ ਵੀ ਉਹਨਾਂ ਦੀ ਅੰਸਾ ਸੀ, ਦੁੱਖ ਤਕਲੀਫ ਲੱਗੇ ਨਾ ਤੇ ਪੀੜ ਤਾਂ ਹੁੰਦੀ ਹੈ। ਮੈਨੂੰ ਕਹਤਾ 1 ਰੁਪਈਆ ਨਹੀਂ ਸਾਡੇ ਕੋਲ, ਸਾਡੇ ਸਿਰ ਕਰਜ਼ਾ ਚੜਿਆ ਹੋਇਆ ਵੈ। ਇੰਨੀਆਂ ਇੰਨੀਆਂ ਗੱਲਾਂ ਬਣਾ ਕੇ ਦੱਸਣ ਡਏ ਸੀ ਤੇ ਆਪਣੇ ਮੁੰਡੇ ਦਾ ਹਾਲ ਚਾਲ ਜਾਣਨ ਦੇ ਬਜਾਏ, ਇੱਥੇ ਆਉਣ ਦੇ ਬਜਾਏ ਘੁੰਮਣ ਫਿਰਨ ਨਿਕਲ ਗਏ ਨੇ।
ਦੀਦੀ।
ਸ਼ਰਮ ਆਉਣ ਡਈ ਮੈਨੂੰ ਇਹ ਲਫ਼ਜ਼ ਸੋਚ ਕੇ ਵੀ।
ਵੇਖ ਲਓ ਮੰਮੀ।
ਦੇਖਿਆ ਈ ਰੀਆ, ਤੂੰ ਕਹਿੰਦੀ ਆ ਦਾਦੀ ਕੋਲ ਹੋ ਆਈ ਹੈ ਵੈਸੇ ਹੀ। ਖੂਨ ਖੂਨ ਨੂੰ ਆਵਾਜ਼ ਦਿੰਦਾ ਹੈ, ਪਰ ਇੱਥੇ ਦਰਦ ਨਹੀਂ ਹੈਗਾ। ਨੋਹਾਂ ਨਾਲ ਕਹਿੰਦੇ ਮਾਸ ਨਹੀਂ ਅੱਡ ਹੁੰਦੇ, ਪਰ ਇੱਥੇ ਮਾਵਾਂ ਏਦਾਂ ਦੀਆਂ ਹੋ ਜਾਣ, ਪਿਓ ਏਦਾਂ ਦੇ ਹੋ ਜਾਣ, ਕਹਿੰਦੇ ਪੂਤ ਕਪੂਤ ਹੋ ਜਾਂਦੇ ਨੇ, ਪਰ ਮਾਵਾਂ ਨਹੀਂ। ਕਿੱਦਾਂ ਦਾ ਕਲਯੁਗ ਆਇਆ ਵਾ ਆਂਟੀ, ਵੈਸੇ ਸਮਝ ਤੋਂ ਬਾਹਰ ਹੈ ਗੱਲ ਸਾਰੀ।
ਦੀਦੀ, ਮੈਂ ਤਾਂ ਤੁਹਾਨੂੰ ਉਸੇ ਦਿਨ ਹੀ ਕਿਹਾ ਸੀ ਨਾ, ਜਿਸ ਦਿਨ ਤੁਸੀਂ ਘਰੇ ਗਏ ਸੀ ਨਾ ਮਦਦ ਲਈ, ਮੈਂ ਤਾਂ ਤੁਹਾਨੂੰ ਉਦੋਂ ਪਹਿਲਾਂ ਕਿਹਾ ਸੀ ਬਾਹਰ ਹੀ ਕਿ ਦੀਦੀ, ਤੁਹਾਡੇ ਆਏ ਦਾ ਇੱਥੇ ਕੋਈ ਫਾਇਦਾ ਨਹੀਂ ਹੋਣਾ, ਇਹ ਤਾਂ ਬਸ ਗੱਲਾਂ ਬਣਾਉਣ ਵਾਲੇ ਹੀ ਆ, ਤੁਹਾਡੇ ਮੋਢੇ ਤੇ ਬਸ ਹੱਥ ਰੱਖਣ ਵਾਲੇ ਹੀ ਆ ਕਿ ਕੋਈ ਨਾ, ਅਸੀਂ ਵੇਖ ਲਾਂਗੇ, ਬਾਅਦ ਚ ਤੁਹਾਡੇ ਮਗਰ ਕਿਸੇ ਨੇ ਨਹੀਂ ਆਉਣਾ।
ਹੁਣ ਮੈਂ ਵੀ ਕੀ ਲੈਣ ਆਣਾ ਉੱਧਰ, ਕੀ ਲੈਣ ਜਾਣਾ ਮੈਨੂੰ ਤੁਸੀਂ ਦੱਸੋ, ਉੱਥੇ ਕੀ ਰੱਖਿਆ?
ਉਹਨਾਂ ਨਾਲ ਤੇ ਤੇਰੀ ਉਹ ਤੇ ਦਰਾਣੀ ਚੰਗੀ, ਕਹਿੰਦੇ ਹੁੰਦੇ ਦਰਾਣੀ ਜਠਾਣੀ ਦਾ ਸ਼ਰੀਕਾ ਹੁੰਦਾ, ਤੇ ਉਹ ਵਿਚਾਰੀ ਉਦੋਂ ਦੀ ਫਿਕਰ ਕਰ ਕਰ ਮਰ ਗਈ। ਕਿਤੇ ਉੱਥੇ ਮੇਰੇ ਕੋਲ ਜਾਂਦੀ ਨਾ, ਬਸ ਤੁਹਾਡੀਆਂ ਹੀ ਗੱਲਾਂ ਕਰਦੀ ਆ।
ਚਲੋ ਕੋਈ ਗੱਲ ਨਹੀਂ, ਟਾਈਮ ਤਾਂ ਸਾਰਿਆਂ ਤੇ ਆ ਜਾਂਦਾ ਵੈ, ਬਸ ਟਾਈਮ ਚੋਂ ਕੱਢਣ ਵਾਲਾ ਰੱਬ ਹੀ ਹੁੰਦਾ ਵਾ, ਕਿਹਨੂੰ ਕੱਢਦਾ ਤੇ ਕਿਹਨੂੰ ਨਹੀਂ ਕੱਢਦਾ। ਇਹ ਦਿਲ ਤੇ ਲਿਖੀਆਂ ਗਈਆਂ ਗੱਲਾਂ। ਮੈਨੂੰ ਜਿੰਨਾ ਇਸ ਟਾਈਮ ਗਲਤ ਫੀਲ ਹੋਣ ਡਿਆ ਨਾ, ਗੁੱਸਾ ਬਹੁਤ ਆਉਣ ਡਿਆ ਕਿ ਜਾ ਕੇ ਨਾ ਗੱਲ ਕਰਾਂ ਇੱਕ ਵਾਰੀ ਕਿ ਤੁਹਾਨੂੰ ਸ਼ਰਮ ਲੱਥੀ ਹੋਈ ਕਿਸੇ ਪਾਸਿਓਂ? ਔਲਾਦ ਤੁਹਾਡੀ ਮੁਸੀਬਤ 'ਚ ਪਈ ਹੈ ਤੇ ਤੁਸੀਂ ਆਪਣੇ ਟੂਰ ਤੇ ਤੁਰੇ ਹੋਏ ਹੋ। ਫੇਰ ਦੂਜੇ ਪਾਸੇ ਧਿਆਨ ਮੇਰੇ ਬੰਦੇ ਵੱਲ ਆਂਦਾ, ਜਿਹਨੇ ਮੈਨੂੰ ਸਖਤ ਮਨਾ ਕੀਤਾ ਕਿ ਤੂੰ ਨਹੀਂ ਕੋਈ ਗੱਲ ਕਰਨੀ, ਤੇ ਮੈਂ ਵਾਕਈ ਨਹੀਂ ਜੇ ਕਰਨੀ।
ਦੀਦੀ।
ਨਾ ਮੈਂ ਉਸ ਘਰ 'ਚ ਜਾਣਾ ਫਾਲਤੂ, ਤੇ ਨਾ ਮੈਂ ਉਹਨਾਂ ਨਾਲ ਕੋਈ ਗੱਲ ਕਰਨੀ। ਤੇ ਜੇ ਕਿਤੇ ਮੈਨੂੰ ਫੋਨ ਵੀ ਵੱਜ ਗਿਆ ਨਾ, ਜਾਂ ਤੈਨੂੰ ਵੀ ਨਜ਼ਰ ਆ ਜਾਏਗਾ ਦਾਦਾ ਦਾਦੀ ਦਾ ਫੋਨ ਆਇਆ, ਫੋਨ ਨਹੀਂ ਚੁੱਕਣਾ ਉਹਨਾਂ ਦਾ, ਜੋ ਮਰਜ਼ੀ ਹੋ ਜੇ।
ਦੀਦੀ, ਮੈਂ ਤਾਂ ਤੁਹਾਨੂੰ ਇਸੇ ਕਰਕੇ ਕਹਿੰਦੀ ਸੀ, ਉਹਨਾਂ ਦੋਵਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਨਾ, ਜੇ ਤੁਸੀਂ ਤੇ ਚਲੋ ਦੂਰ ਬੈਠੇ ਜੇ, ਆ ਸੇਵਕ ਤਾਂ ਉਹਨਾਂ ਦੇ ਕੋਲ ਹੀ ਹੁੰਦਾ ਵਾ, ਕਿਤੇ ਉਹਦਾ ਕਿੰਨਾ ਕੁ ਸੋਚਦੇ। ਤੁਹਾਨੂੰ ਪਤਾ ਨਾ ਦੋ ਤਿੰਨ ਵਾਰੀ ਹਸਪੀਟਲ ਤੱਕ ਪਹੁੰਚ ਗਏ, ਬੀਪੀ ਵੱਧ ਗਿਆ ਸੀ ਉਹਦਾ, ਪਰ ਮਜਾਲ ਹੈ ਕਿਤੇ 1 ਰੁਪਈਆ ਵੀ ਕੱਢ ਕੇ ਮੇਰੇ ਹੱਥ ਤੇ ਧਰਿਆ ਹੋਵੇ ਇਹਨਾਂ ਨੇ। ਬਸ ਇਹੋ ਗੱਲ ਕਹਿੰਦੇ ਰਹੇ, ਕੋਈ ਨਾ ਉਹਦਾ ਕਾਰਡ ਬਣਿਆ ਤੇ ਹੈਗਾ, ਉੱਥੇ ਇਲਾਜ ਕਰਾ ਲਓ। ਤੁਹਾਨੂੰ ਪਤਾ ਤੇ ਹੈਗਾ ਜੇ ਬਾਹਰੋਂ ਵੀ ਇਲਾਜ ਕਿਤੇ ਕਰਾਈਏ ਨਾ ਤੇ ਕਿੰਨਾ ਮਹਿੰਗਾ ਪੈ ਜਾਂਦਾ। ਪਰ ਨਾ, ਉਹਨਾਂ ਨੇ ਕਿਤੇ ਬਾਤ ਤੱਕ ਨਹੀਂ ਪੁੱਛੀ। ਮੈਂ ਤੇ ਕਦੀ ਮੰਮੀ ਕੋਲ ਪੈਸੇ ਮੰਗ, ਕਦੀ ਕਿਤੋਂ ਮੰਗ, ਕਦੀ ਕਿਤੋਂ ਮੰਗ, ਫੇਰ ਜਾ ਕੇ ਉਹਦਾ ਇਲਾਜ ਕਰਾਉਂਦੀ ਰਹੀ ਹਾਂ।
ਕਾਰਡ ਤੇ ਧੀਏ ਦਵਾਈਆਂ ਦਵਾਈਆਂ ਦੇ ਤੇ ਕੋਲੋਂ ਹੀ ਲਾਉਣੇ ਪੈਂਦੇ। ਚਲੋ ਮੰਨਿਆ ਬਾਅਦ ਚ ਬਿੱਲ ਪਾਸ ਹੋ ਜਾਂਦੇ, ਪਰ ਇੱਕ ਵਾਰੀ ਤਾਂ ਲਾਉਣੇ ਪੈਂਦੇ ਨਾ ਪਹਿਲਾਂ।
ਨਹੀਂ, ਇਹ ਗੱਲ ਤਾਂ ਤੁਹਾਡੀ ਠੀਕ ਹੈਗੀ ਹੈ, ਪਰ ਅਸੀਂ ਵੀ ਉਦੋਂ ਨਵੇਂ ਨਵੇਂ ਫਿਰ ਅੱਡ ਹੋਏ ਸਾਂ ਤੇ ਖਰਚੇ ਬੜੇ ਸਿਰ ਤੇ ਪਏ ਸੀ। ਆਏ ਸਾਂ ਅਸੀਂ ਹਸਪਤਾਲ, ਉਹੀ ਗੱਲ ਕਹੀ ਸੀ, ਜੇ ਲੋੜ ਹੈ ਤਾਂ ਦੱਸ ਦਿਓ। ਤਾਂ ਮੰਮੀ ਨੇ ਆਪ ਹੀ ਮਨਾ ਸਾਨੂੰ ਕਰਤਾ ਸੀ, ਸਾਹਮਣੇ ਹੈਗੀ ਸੀ, ਅਸੀਂ ਤੇ ਪੁੱਛਿਆ ਸੀ ਉਸ ਟਾਈਮ। ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੁਸੀਂ ਆਪਣਾ ਵੇਖੋ, ਅਸੀਂ ਵੇਖ ਲਾਂਗੇ।
ਮੰਮੀ ਨੇ ਮਨਾ ਤੇ ਕਰਤਾ, ਪਰ ਮੰਮੀ ਨੇ ਦਵਾਨੀ ਤੇ ਨਹੀਂ ਨਾ ਕੱਢੀ।
ਗੱਲ ਤੇ ਆ ਹੋਣਾ ਦੀਦੀ, ਮੈਨੂੰ ਬੋਲਣ ਦਾ ਮੌਕਾ ਤਾਂ ਦਿੰਦੇ, ਦੱਸਦੇ ਤੇ ਸਹੀ, ਮੈਨੂੰ ਤਾਂ ਤੁਹਾਡੇ ਲਾਗੇ ਤੱਕ ਨਹੀਂ ਕਦੇ ਲੱਗਣ ਦਿੱਤਾ।
ਚਲੋ ਜੋ ਵੀ ਗੱਲ ਹੈ, ਪਰ ਇਹਦੇ ਲਈ ਵੀ ਇੱਕ ਸ਼ਿਕਾਇਤ ਤੁਹਾਡੇ ਨਾਲ ਅੱਜ ਮੈਂ ਕਰਾਂਗੀ। ਜੇ ਮੈਂ ਕਿਸੇ ਵੇਲੇ ਘਰ ਚਲ ਜਾਣਾ ਤੇ ਕਿਸੇ ਵੇਲੇ ਉੱਚਾ ਨੀਵਾਂ ਵੀ ਬੜਾ ਬੋਲ ਜਾਂਦੀ ਜੇ, ਬਾਅਦ ਚ ਠੰਡੀ ਹੋ ਜਾਂਦੀ ਹੈ, ਪਰ ਵੱਡੀ ਹੈ ਅਕਸਰ ਇਹਦੇ ਤੋਂ।
ਵੇਖ ਧੀਏ, ਛੋਟੀਆਂ ਭੈਣਾਂ ਵਰਗੀ ਆ ਇਹ ਨਾ, ਗਰਮ ਬੜੀ ਛੇਤੀ ਹੋ ਜਾਂਦੀ ਆ।
ਥੋੜਾ ਸਮਝਾਇਆ ਕਰੋ।
ਇਹਦੀ ਮੇਰੇ ਨਾਲ ਵੀ ਇਸੇ ਗੱਲੋਂ ਕਿਸੇ ਵੇਲੇ ਲੜਾਈ ਹੋ ਜਾਂਦੀ। ਮੈਨੂੰ ਬੜਾ ਸਮਝਾਉਣੀ ਆ। ਇਹ ਇੱਕ ਤਾਂ ਘਰੋਂ ਖਿਜੀ ਰਹਿੰਦੀ ਆ ਤੁਹਾਡੇ ਮਾਈ ਬਾਪੂ ਤੋਂ।
ਕਾਹਦੇ ਮਾਈ ਬਾਪੂ, ਜਿਨ੍ਹਾਂ ਨੂੰ ਦੁੱਖ ਸੁੱਖ ਨਾਲ ਸਾਡੇ ਨਾਲ ਹੈਗਾ ਹੀ ਨਹੀਂ। ਇੰਨੇ ਸਾਲ ਉਹਨਾਂ ਦੀ ਸੇਵਾ ਕੀਤੀ ਹੈ, ਕੋਈ ਹੈ ਹੀ ਨਹੀਂ।
ਜੇ ਤੇਰੇ ਨਾਲ ਅੱਡ, ਤੂੰ ਤੇ ਅੱਡ ਹੋ ਗਈ, ਤੇਰੇ ਨਾਲ ਨਹੀਂ ਹੈਗਾ, ਤੇ ਉਹ ਜਿਹੜੀ ਘਰ ਚ ਰਹਿਣ ਦੀ, ਉਹਨਾਂ ਨੂੰ ਰੋਟੀ ਪਾਣੀ ਦੇਣ ਦੀ, ਉਹਨਾਂ ਦੀ ਸੇਵਾ ਕਰਨ ਦੀ, ਉਹਨਾਂ ਕਿਹੜਾ ਹੈਗਾ ਵਾ? ਤਾਈਓ ਤਾਂ ਵਿਚਾਰੀ ਖਿਜੀ ਰਹਿੰਦੀ ਆ।
ਮੈਂ ਸਿਮਰਤ, ਤੇਰੇ ਹੱਥ ਵੱਸ ਹੈ, ਤੂੰ ਗੱਲ ਕਿਉਂ ਨਹੀਂ ਖੁੱਲ ਕੇ ਕਰਦੀ?
ਲੋ।
ਹੈਂ? ਖੁੱਲ ਕੇ ਗੱਲ ਕਰ ਹਾਂ। ਆ ਬੰਦਾ ਤੇਰੀ ਸੁਣਦਾ ਨਹੀਂ, ਉਂਝ ਤਾਂ ਤੇਰੇ ਮਗਰ ਮਗਰ ਤੁਰਿਆ ਫਿਰਦਾ ਹੁੰਦਾ ਹੈ।
ਉਹ ਕੀਤੀ ਸੀ ਨੇ ਪਿੱਛੇ ਜੇ ਖੁੱਲ ਕੇ ਗੱਲ, ਅਗਲੇ ਹੱਥੀਂ ਪੈਣ ਤੱਕ ਗਏ ਸੀ।
ਵੇਖ ਲਓ।
ਫੋਨ ਕਰ ਕਰ ਰੋਂਦੀ ਸੀ ਧੀ ਮੇਰੀ।
ਦੀਦੀ, ਤੁਹਾਨੂੰ ਤਾਂ ਚਲੋ ਮੈਂ ਦੱਸਿਆ ਨਹੀਂ, ਮੈਂ ਕਿਹਾ ਕੀ ਘਰ ਦੀ ਗੱਲ ਬਾਹਰ ਤੱਕ ਦੇਣੀ, ਐਵੇਂ ਬਦਨਾਮੀ ਇਹਨਾਂ ਦੀ ਹੋਊਗੀ, ਇਸ ਕਰਕੇ ਨਹੀਂ ਮੈਂ ਤੁਹਾਨੂੰ ਦੱਸਿਆ। ਕਿਤੇ ਤੁਸੀਂ ਪਿਛਲਾ ਮਹੀਨਾ ਵੇਖਦੇ ਨਾ ਕੀ ਹਾਲ ਇਹਨਾਂ ਨੇ ਮੇਰਾ ਕੀਤਾ ਸੀ। ਮੈਂ ਤੇ ਕਿਤੇ ਕੋਈ ਵੀ ਚੀਜ਼ ਮੰਗ ਲੈਣਾ, ਅਜੇ ਕਿ ਅੰਸ਼ ਦੀ ਐਡਮਿਸ਼ਨ ਕਰਾਉਣ ਵਾਲੀ ਸੀ, ਤੇ ਮੈਂ ਇੰਨੀ ਗੱਲ ਕਹਿਤੀ ਕਿ ਮੰਮੀ, ਐਤਕੀ ਸੇਵਕ ਦਾ ਨਾ ਹੱਥ ਬੜਾ ਔਖਾ ਚੱਲਣ ਡਿਆ ਵਾ, ਚਲੋ ਤੁਹਾਡੇ ਕੋਲ ਕੁਝ ਹੈਗਾ ਤੁਸੀਂ ਦੇ ਦਿਓ। ਨਾ ਪੁੱਤ, ਸਾਡੇ ਕੋਲ ਕਿੱਥੋਂ ਆਇਆ? ਅਜੇ ਤੇ ਤੇਰੇ ਪਿਓ ਦੇ ਇੱਧਰੋਂ ਪੈਸੇ ਨਹੀਂ ਆਏ, ਇੱਧਰੋਂ ਪੈਸੇ ਨਹੀਂ ਆਏ। ਆਪਣਾ ਜੋੜ ਜੋੜ, ਆਪਣਾ ਗਹਿਣਾ ਗੱਟਾ ਬਣਾ ਬਣਾ ਕੇ ਅਲਮਾਰੀਆਂ ਭਰੀ ਜਾਂਦੇ ਆ, ਕਦੀ ਬੈਂਕਾਂ ਕਾਲੀਆਂ ਕਰੀ ਜਾਂਦੇ, ਪਰ ਮਜਾਲ ਆ ਕਿਤੇ 1 ਰੁਪਈਆ ਕੱਢ ਕੇ ਕਿਸੇ ਦੇ ਹੱਥ ਤੇ ਧਰ ਦੇ। ਅੰਸ਼ ਆ, ਉਹਨੂੰ ਵੀ ਪੈਸਾ ਮੈਂ ਕੱਢ ਕੇ ਦੇਨੀ ਆ ਕਿ ਲੈ ਪੁੱਤ ਜਾ ਕੇ ਕੋਈ ਖਰਚ ਲਈਂ, ਪਰ ਉਹਨਾਂ ਨੇ ਤੇ 10 ਰੁਪਈਏ ਤੱਕ ਨਹੀਂ ਹੱਥ ਧਰੇ।
ਨਹੀਂ, ਅਸੀਂ ਅੱਡ ਹੋਏ ਆ, ਜਿਹੜਾ 2-4 ਲੱਖ ਲਿੱਤਾ ਉਹ ਲਿੱਤਾ ਹੈ। ਗਹਿਣਾ ਮੇਰਾ ਵੀ ਉੱਥੇ ਹੀ ਪਿਆ ਹੋਇਆ ਜੇ, ਸਿਰਫ ਤਨ ਤੇ ਜਿਹੜੀਆਂ ਦੋ ਚੀਜ਼ਾਂ ਪਾਈਆਂ ਮੈਂ ਉਹ ਪਾਈਆਂ। ਗਹਿਣਾ ਤੇ ਮੇਰਾ ਵੀ ਉਹਨਾਂ ਦੇ ਕੋਲ ਪਿਆ, ਮੈਨੂੰ ਦਿੱਤਾ ਹੀ ਨਹੀਂ। ਕਹਿੰਦੇ ਜਦੋਂ ਦਵਾਂਗੇ ਉਦੋਂ ਦਵਾਂਗੇ।
ਇਹਦਾ ਕਿਹੜਾ ਦਿੰਦੇ ਨੇ?
ਆਹੋ, ਤੇ ਮੈਂ ਵੇਖਦੀ ਹੱਥੀਂ ਕੰਨੀ ਕੁਛ ਪਾਇਆ ਹੀ ਨਹੀਂ ਹੋਇਆ।
ਪੇਕਿਆਂ ਜਾਂ ਮੇਰੇ ਵਿਆਹ ਸੀਗਾ ਸਾਡੇ ਸ਼ਰੀਕੇ 'ਚ ਤੇ ਆਈ ਵਿਚਾਰੀ ਤੇ ਦੂਜਾ ਪਾ ਕੇ ਆਈ। ਮੈਂ ਇਹਨੂੰ ਕਿਹਾ, ਮੈਂ ਤੈਨੂੰ ਇੰਨਾ ਸੋਹਣਾ ਸੈੱਟ ਪਾਇਆ, ਤੂੰ ਕਿਉਂ ਨਾ ਪਾ ਕੇ ਆਈ? ਕਹਿੰਦੀ ਸੱਸ ਨੇ ਦਿੱਤਾ ਹੀ ਨਹੀਂ ਕੱਢ ਕੇ।
ਨਹੀਂ, ਐਡੀ ਜ਼ਬਾਨ ਤੇ ਤੂੰ ਮੇਰੇ ਅੱਗੇ ਚਲਾ ਲੈਨੀ, ਓਦਾਂ ਘਰ ਬੋਲੇ ਨਹੀਂ ਤੇ ਤੇਰੇ ਕੋਲ ਸੱਸ ਨਾਲ ਨਹੀਂ ਗੱਲ ਹੁੰਦੀ, ਮਾਂ ਹੀ ਅਕਸਰ ਉਹ ਵੀ।
ਤੁਹਾਨੂੰ ਪਤਾ ਤੇ ਹੈਗਾ, ਮੰਮੀ ਨੂੰ ਤੇ ਮਿੰਟ ਚ ਉੱਚੀ ਆਵਾਜ਼ ਚ ਗੱਲ ਕਰ ਲਓ ਨਾ, ਮੰਮੀ ਨੇ ਦਿਲ ਫੜ ਕੇ ਬਹਿ ਜਾਣਾ ਹੁੰਦਾ ਕਿ ਹਾਏ ਮੇਰੇ ਦਿਲ ਚ ਪੀੜ, ਹਾਏ ਮੇਰੇ ਦਿਲ ਚ ਪੀੜ। ਮੈਂ ਉੱਚੀ ਬੋਲਾਂ ਤੇ ਕੀ ਗੱਲ ਆਪਣੇ ਸਿਰ ਤੇ ਨਾਮ ਲਵਾ ਪਾਵਾਂ?
ਦਫਾ ਕਰ, ਆਪੇ ਤੇਰਾ ਬੰਦਾ ਕਮਾਏਗਾ ਨਾ, ਸਭ ਕੁਝ ਬਣਾਏਗਾ। ਕੀ ਕਰਨਾ ਕਿਸੇ ਕੋਲ ਲੈ ਕੇ ਖੋਹ ਕੇ।
ਵੈਸੇ ਅੰਜੂ, ਮੈਂ ਕਹਿੰਦੀ ਚੰਗੀ ਤੇ ਨਹੀਂ ਲੱਗਦੀ, ਪਰ ਤੁਹਾਡੀ ਸੱਸ ਜਿਹੜੀ ਨਾ ਹੈਗੀ ਪਖੰਡਾਂ ਦੀ ਮਾਰ ਹੀ ਆ।
ਪੂਰੀ।
ਕੀ ਕਰੀਏ ਦੱਸੋ ਆਂਟੀ, ਦੱਸੋ, ਤੁਸੀਂ ਦੱਸ ਦਿਓ, ਕੋਈ ਰਾਹ ਹੈਗਾ ਤੇ ਦੱਸ ਦਿਓ।
ਕੋਈ ਨਹੀਂ ਰਾਹ, ਮੈਂ ਤੈਨੂੰ ਵੀ ਸਮਝਾਉਣੀ ਕਿ ਬਸ ਜਿਹੜਾ ਟਾਈਮ ਚੁੱਪ ਕਰਕੇ ਕੱਢ ਲਿਆ ਕਰਦੀ ਹੈ, ਹਾਂਜੀ ਹਾਂਜੀ ਕਰਕੇ, ਬਸ ਉਦੋਂ ਤੈਨੂੰ ਸਮਝਾਉਣੀ, ਤੂੰ ਵੀ ਕੱਢ ਲਿਆ ਕਰ।
ਮੈਂ ਤੇ ਬਸ ਨਾ ਆਪਣੀ ਮੰਮੀ ਦੀ ਜ਼ੁਬਾਨ ਨੂੰ ਚੁੱਪ ਕਰਕੇ ਇੱਥੇ ਬੈਠੀ, ਨਹੀਂ ਤੇ ਜਿੰਨੀ ਮੈਂ ਇਹਨਾਂ ਦੇ ਹੱਥੋਂ ਔਖੀ ਪਈ ਨਾ ਦੀਦੀ, ਮੇਰਾ ਤੇ ਕਦੀ ਕਦੀ ਆਪ ਬੜਾ ਦਿਲ ਕਰਦਾ ਫੜਾਂ ਆਪਣਾ ਮੁੰਡਾ ਤੇ ਘਰੋਂ ਨਿਕਲ ਜਾ।
ਨਾ ਨਾ, ਏਦਾਂ ਦਾ ਕੰਮ ਨਾ ਕਰੀਂ, ਚੁੱਪ ਕੀਤੀ ਕੱਟੀ ਰਹਿ, ਛੱਤ ਤੇ ਹੀ ਸਿਰ ਤੇ। ਆ ਵੇਖ, ਮੈਂ ਆਪਣੀ ਕੁੜੀ ਲੈ ਕੇ ਕਿਵੇਂ ਆਈ ਆ। ਸਾਨੂੰ ਪਤਾ ਸੀ ਕਿੰਨੇ ਔਖੇ ਬੈਂਕਾਂ ਦੀਆਂ ਕਿਸ਼ਤਾਂ ਲਾਉਂਦੇ ਆ, ਹੋਰ ਘਰ ਦੇ ਤੁਹਾਨੂੰ ਪਤਾ ਖਰਚੇ ਮਾਣ ਹੀ ਨਹੀਂ ਗਏ, ਸੋ ਆਇਆ ਗਿਆ ਵੀ। ਪਰ ਇੱਕ ਮਨ ਜਨ ਅੰਦਰ ਸਹੁੰ ਜਿਹੀ ਖਾ ਲਈ ਐ। ਆ ਮੰਮੀ ਹੁਣੀ ਆ ਜਾਣਗੇ ਨਾ, ਮੈਨੂੰ ਦੱਸੀਂ ਜ਼ਰੂਰ, ਇਹਨਾਂ ਨੂੰ ਲੈ ਕੇ ਆਵਾਂਗੀ, ਇੱਕੋ ਵਾਰੀ ਮਿਲਣਾ ਹੈ। ਦੁਬਾਰਾ ਮੈਂ ਨਹੀਂ ਦਹਲੀਜ਼ ਚੜ੍ਹਨਾ। ਕੋਈ ਦੁੱਖ ਸੁੱਖ ਹੋਵੇ ਤਾਂ ਠੀਕ ਹੈ, ਮੈਂ ਨਹੀਂ ਇਹਨਾਂ ਦੇ ਘਰ ਵੜਨਾ ਬਾਬਾ, ਮੈਂ ਨਹੀਂ ਵੜਨਾ।
ਹਾਂ ਹਾਂ ਦੀਦੀ, ਕੋਈ ਗੱਲ ਨਹੀਂ।
ਤੁਸੀਂ ਆ ਜਾਇਆ ਕਰੋ ਜੀ ਸਦਕੇ, 100 ਵਾਰੀ ਆਓ, ਦਰਵਾਜ਼ਾ ਖੁੱਲ੍ਹਾ ਵੈ। ਬੈਠੋ ਹੁਣ ਘੜੀ ਕੁ, ਮੈਂ ਚਾਹ ਚੂ ਬਣਾਵਾਂ, ਏਦਾਂ ਜਾਂਦੇ ਚੰਗੇ ਨਹੀਂ ਲੱਗਦੇ ਹੈਗੇ।
ਨਹੀਂ ਅੰਜੂ, ਚਾਹ ਨਹੀਂ ਪੀਣੀ ਗੀ, ਕੋਈ ਨਹੀਂ ਫੇਰ ਆਵਾਂਗੇ ਤੇ ਪੀ ਲਾਂਗੇ। ਮੈਂ ਵੀ ਹੁਣ ਜਾਵਾਂ, ਟਾਈਮ ਬੜਾ ਹੁੰਦਾ।
ਮੰਮੀ ਨੇ ਨਾ ਜਾਣਾ ਸੀ, ਉਹ ਤੇ ਮੇਰਾ ਬੜਾ ਦਿਲ ਕਰਨ ਡਿਆ ਸੀ ਮਿਲਣ ਨੂੰ। ਮੰਮੀ ਮੈਨੂੰ ਛੱਡ ਕੇ ਚੱਲੇ ਸੀ ਨਾ, ਕਿਉਂਕਿ ਮੈਂ ਤੇ ਉਧਰ ਪੇਕਿਓਂ ਸਿੱਧਾ ਇੱਧਰ ਨੂੰ ਆ ਗਈ।
ਅੱਛਾ ਅੱਛਾ।
ਤੇ ਇਸ ਕਰਕੇ ਮੈਂ ਕਿਹਾ ਚੱਲ ਮੈਂ
ਤੇ ਘਰੇ ਕੌਣ ਹੈ ਫਿਰ? ਸੇਵਕ ਹੈਗਾ?
ਨਾ, ਸੇਵਕ ਕਿੱਥੇ ਘਰੇ ਹੈਗਾ।
ਤੇ ਮੁੰਡਾ ਕੱਲਾ ਛੱਡ ਆਈ ਹੈ ਫਿਰ ਘਰ?
ਮੁੰਡਾ ਘਰ ਇਕੱਲੇ ਛੱਡ ਕੇ ਮੈਂ ਕਿਹਾ ਜਾ ਦਰਵਾਜ਼ੇ ਦਰਵੂਜੇ ਖੋਲ, ਮੈਂ ਆ ਗਈ।
ਚੱਲ ਠੀਕ ਹੈ ਫਿਰ, ਧਿਆਨ ਰੱਖੀਂ, ਫੋਨ ਫੋਨ ਕਰ ਲਈਂ ਤੇ ਇੱਧਰ ਹੀ ਆ ਜਾਇਆ ਕਰੀਂ, ਮੈਂ ਨਹੀਂ ਭੈਣ ਉੱਧਰ ਆਣਾ ਹੈਗਾ।
ਹਾਂ ਹਾਂ, ਕੋਈ ਨਾ ਦੀਦੀ, ਦੂਜੇ ਤੀਜੇ ਦਿਨ ਬਾਅਦ ਹੀ ਮੈਂ ਆਪ ਹੀ ਆ ਜਾਇਆ ਕਰੂੰਗੀ।
ਚੱਲ ਕੋਈ ਨਹੀਂ, ਬਾਹਰੇ ਬਾਹਰੇ ਮਿਲ ਕੇ ਭੈਣਾਂ ਭੈਣਾਂ ਵਾਂਗੂ ਰਹੋ ਤੁਸੀਂ।
ਮੈਂ ਤੇ ਕਹਿੰਦੀ ਸੀ ਦੋ ਦੋ ਘੁੱਟ ਚਾਹ ਪੀ ਲੈਂਦੇ।
ਕੋਈ ਨਹੀਂ, ਫੇਰ ਆਵਾਂਗੇ।
ਚਲੋ।
ਚੱਲ ਸਿਮਰਤ ਫਿਰ, ਡਾਕਟਰ ਨੇ ਉੱਠ ਜਾਣਾ, ਮੈਂ ਦਵਾਈ ਲੈਣ ਵੀ ਜਾਣਾ ਨਾ।
ਚੰਗਾ।
ਚੱਲ ਠੀਕ ਹੈ ਰੀਆ, ਧਿਆਨ ਰੱਖੀਂ ਆਪਣਾ।
ਮੰਮੀ।
ਹਾਂ।
ਚਾਚੀ ਕੀ ਅੱਜ ਲੈਣ ਆਈ ਸੀ? ਅੱਗੇ ਪਿੱਛੇ ਤਾਂ ਆਂਦੇ ਨਹੀਂ।
ਕਹਿੰਦੀ ਆ ਲੰਘਦੀ ਲੰਘਦੀ ਮੈਂ ਆ ਗਈ ਆ ਆਪਣੀ ਮਾਂ ਨਾਲ। ਆਈ ਹੋਣੀ ਦਵਾਈ ਦੂਈ ਲੈਣ ਜਾਂ ਕੁੜੀ ਨੂੰ ਛੱਡਣ ਆਈ ਹੋਣੀ, ਕਹਿਣ ਤੇ ਡਈ ਅੰਸ਼ ਘਰ ਹੈ। ਪਰ ਵੇਖ ਲਾ, ਗੱਲਾਂ ਤੇ ਸੱਚੀਆਂ ਤੇ ਖਰੀਆਂ ਕਰਕੇ ਚੱਲ ਜਾਂਦੀ ਮੇਰੇ ਅੱਗੇ। ਐ ਨਹੀਂ ਸੋਚਦੀ ਕਿ ਸਾਹਮਣੇ ਵਾਲੇ ਦੇ ਦਿਲ ਤੇ ਕੀ ਬੀਤੇਗੀ। ਆ ਤੇਰੇ ਦਾਦਾ ਦਾਦੀ ਨੂੰ ਸ਼ਰਮ ਨਹੀਂ ਆਉਂਦੀ? ਜੇ ਚੱਲੇ ਹੋ, ਭੋਰਾ ਸ਼ਰਮ ਕਰ ਲਓ। ਉਹ ਆਪਣੇ ਮੁੰਡੇ ਦਾ ਹਾਲ ਚਾਲ ਤਾਂ ਲੈ ਲਓ ਇੱਧਰੋਂ ਇੱਕ ਵਾਰੀ ਕਿ ਨੂੰਹ ਤੁਹਾਡੀ ਕੱਲੀ ਹੈਗੀ ਘਰ 'ਚ, ਜਾ ਕੇ ਪੁੱਛ ਲਈਏ, ਇੱਧਰ ਦੋ ਚਾਰ ਦਿਨ ਰਹਿਣ ਆ ਜਾਓ। ਤੂੰ ਦਾਦਾ ਦਾਦੀ, ਦਾਦਾ ਦਾਦੀ ਕਰਦੀ ਭੱਜੀ ਜਾਂਦੀ ਉਹਨਾਂ ਕੋਲ। ਮੈਂ ਜਾਣਾ ਹੈ, ਅੰਸ਼ ਭਾ ਉੱਧਰ ਹੈਗਾ ਵਾ, ਮੈਂ ਜਾਣਾ ਵਾ। ਲੈ ਲਾ ਸਵਾਦ।
ਹੁਣ ਤੇਰਾ ਪਿਓ ਰਾਤੀ ਆਏਗਾ, ਉਹਨੂੰ ਮੈਂ ਦੱਸਾਂਗੀ ਕਰਤੂਤ, ਉਹਨੇ ਫੇਰ ਮੈਨੂੰ ਹੀ ਕਹਿ ਦੇਣਾ, ਤੈਨੂੰ ਕੀ ਪਈ ਏ ਸੁਣਨ ਦੀ, ਜਿਹੜਾ ਜੋ ਕਰਦਾ ਕਰਨ ਦੇ। ਪਤਾ ਨਹੀਂ ਇਹ ਰੱਬ ਦਾ ਬੰਦਾ ਕਿੱਥੋਂ ਮੈਨੂੰ ਮਿਲ ਗਿਆ ਵੇ, ਉਹਨੂੰ ਕਿਸੇ ਨਾਲ ਕੋਈ ਮਤਲਬ ਹੀ ਨਹੀਂ। ਬਸ ਇੱਕ ਤੂੰ ਇੱਕ ਮੈਂ ਉਹਨੂੰ ਨਜ਼ਰ ਆਣੇ ਚਾਹੀਦੇ, ਬਾਕੀ ਜਿਹੜਾ ਜੋ ਕਰਦਾ ਕਹਿੰਦਾ ਖਾਏ ਸਵਾਹ। ਆਪਦੀ ਮਾਂ ਦੀ ਵੀ ਵੱਲੋਂ ਕਹਿ ਦੇਗਾ ਕਿ ਮਾਂ ਜੋ ਕਰਦੀ ਉਹਨੂੰ ਕਰਨ ਦੇ, ਤੂੰ ਕੁਝ ਨਹੀਂ ਕਹਿਣਾ। ਪਿਓ ਜੋ ਕਰਦਾ ਉਹ ਕਰੀ ਜਾਵੇ। ਤੇ ਅਸੀਂ ਜੇ ਕੁਝ ਕਰੀਏ ਤਾਂ ਸਾਨੂੰ ਸਾਰੇ ਬੋਲਦੇ ਨੇ, ਉਹ ਗਲਤੀ ਕਰਨ ਤੋਂ ਉਹਨਾਂ ਨੂੰ ਕੋਈ ਬੋਲਣ ਵਾਲਾ ਹੀ ਨਹੀਂਗਾ। ਫੜ ਤੂੰ ਇਹ ਖਾ, ਨਹੀਂ ਤੇ ਮੈਂ ਤੇਰੇ ਪਿਓ ਨੂੰ ਕਹਿ ਦੇਣਾ ਇਹਨੇ ਖਾਧਾ ਨਹੀਂ ਸੀ। ਖਾ, ਮੈਂ ਰੋਟੀ ਪਾਣੀ ਕੁਛ ਵੇਖਾਂ।
ਲਓ ਮੰਮੀ, ਉਦੋਂ ਚਾਹ ਪੀਤੀ ਨਹੀਂ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ।
ਤੂੰ ਚਾਹ ਚੂਹ ਨੂੰ ਛੱਡ, ਚਾਵਾਂ ਪੀਤੀਆਂ ਹੀ ਆ, ਕੋਈ ਗੱਲ ਨਹੀਂ। ਮੇਰੀ ਸੁਣ ਗੱਲ ਧਿਆਨ ਨਾਲ, ਬੜੀ ਵੱਡੀ ਖੁਸ਼ਖਬਰੀ ਆਪਾਂ ਨੂੰ ਮਿਲ ਗਈ ਆ ਹੁਣ। ਨਾ ਤੇ ਉਹਨੇ ਹੁਣ ਤੁਹਾਡੀ ਗਲੀ 'ਚ ਕਦੇ ਚੜਨਾ ਵਾ ਤੇ ਕਚਹਿਰੀਆਂ ਵਾਲਾ ਕੰਮ ਵੀ ਮੁੱਕਾ ਹੀ ਆ। ਜਦੋਂ ਦਾ ਖਸਮ ਹੀ ਘਰ ਆ ਗਿਆ ਤਾਂ ਉਹਨੇ ਕਚਹਿਰੀਆਂ ਹੁਣ ਕੀ ਕਰਨ ਜਾਣਾ? ਤੁਹਾਡੇ ਰਸਤੇ ਸਾਰੇ ਸਾਫ਼ ਨੇ, ਹੁਣ ਮਿੰਟੋ ਮਿੰਟ ਆਪਣਾ ਕੰਮ ਨਿਬੇੜੋ। ਤੂੰ ਮੈਨੂੰ ਚਾਹ ਚੂਹ ਨੂੰ ਛੱਡ ਤੇ ਮੈਂ ਜਾਨੀ ਆਪਣੇ ਘਰ ਨੂੰ, ਤੇ ਤੂੰ ਸੇਵਕ ਨੂੰ ਕਰ ਫੋਨ, ਫਟਾਫਟ ਆਵੇ, ਜਾਂ ਮੇਰੇ ਨਾਲ ਹੀ ਚੱਲ, ਰਸਤੇ 'ਚ ਉਹਨੂੰ ਮਿਲ ਲਈ, ਉਹਨੂੰ ਕਹੀਂ ਰਸਤੇ 'ਚ ਤੈਨੂੰ ਲੱਲੂਗਾ। ਤੇ ਜਾਓ ਸਿੱਧੇ ਕਚਹਿਰੀ।
ਮੰਮੀ।
ਮੇਰੀ ਗੱਲ ਸੁਣ ਪਹਿਲੇ, ਮੰਮੀ ਮੰਮੀ ਨਾ ਕਰ। ਕਚਹਿਰੀ ਜਾਓ, ਕਚਹਿਰੀ ਦਾ ਕੰਮ ਨਿਬੇੜ ਕੇ ਆਉਂਦੇ ਆ ਰਾਹ 'ਚ ਚਾਬੀ ਬਣਾ ਲੈਣੀ ਆ ਤੇ ਘਰ ਆ ਕੇ ਗਹਿਣੇ ਦਾ ਕੰਮ ਕਰ ਦੇਣਾ। ਗਹਿਣਾ ਕਢਾ ਕੇ ਬੈਂਕ 'ਚ ਜਮ੍ਹਾਂ ਕਰਾ ਦੇਣਾ, ਘਰੇ ਨਹੀਂ ਰੱਖਣਾ ਆਪਣੀ ਅਲਮਾਰੀ 'ਚ। ਕੱਚੇ ਕੰਮ ਨਾ ਕਰੀਂ।
ਮੰਮੀ, ਬਾਕੀ ਚਲੋ ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਆ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਆਪਣੇ ਬੰਦੇ ਨੂੰ ਛੁਡਾ ਕਿੱਦਾਂ ਲੈ ਕੇ ਆ ਗਈ।
ਚੱਲ ਕੋਈ ਨਹੀਂ, ਛਡਾ ਲਿਆਈ ਹੋਣੀ ਕਿਸੇ ਤਰ੍ਹਾਂ, ਕਹਿ ਦਈ ਆ ਕਾਉਂਸਲਰ ਵਿੱਚ ਪੈ ਗਿਆ, ਜਦੋਂ ਕਾਉਂਸਲਰ ਮਹੱਲਿਆਂ ਦੇ ਪੈ ਜਾਣ ਵਿੱਚ ਸਭ ਕੁਝ ਕਰਾ ਲੈਂਦੇ ਹੁੰਦੇ ਨੇ।
ਬੜੀ ਛਡਾਲ ਜਨਾਨੀ ਆ, ਕੀ ਪਤਾ ਕਿਹੜਾ ਕੌਂਸਲਰ ਲੈ ਕੇ ਤੁਰੀ ਫਿਰਦੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਉਹਦੇ ਵੱਲ ਦੇ, ਤੂੰ ਆਪਣੇ ਕੰਮ ਵੱਲ ਧਿਆਨ ਦੇ ਬਸ।
ਧਿਆਨ
ਮੇਰੀ ਸੁਣ ਗੱਲ, ਐਵੇਂ ਨਾ ਇੰਨਾ ਵੀ ਕਿਸੇ ਨੂੰ ਥੱਲੇ ਨਹੀਂ ਸੁੱਟੀਦਾ ਹੁੰਦਾ।
ਥੱਲੇ ਨਹੀਂ ਸੁੱਟੀਦਾ? ਮੇਰਾ ਤਾਂ ਜਿੰਨੀ ਉਹਨਾਂ ਮੇਰੀ ਲਾਗਤ ਬਾਜੀ ਨਾ, ਮੇਰਾ ਤੇ ਜੀ ਕਰਦਾ ਮੈਂ ਟੋਇਆ ਪੁੱਟਾਂ, ਵਿੱਚ ਉਹਨੂੰ ਸੁੱਟਾਂ, ਉੱਤੇ ਮਿੱਟੀ ਪਾ ਕੇ ਤੇ ਆਪ ਉੱਤੇ ਖਲੋ ਜਾਂ। ਤੇ ਚੰਗੇ ਉੱਤੇ ਛਿੱਤਰ ਮਾਰਾਂ ਇਹੋ ਜਿਹੀ ਜਨਾਨੀ ਦੇ।
ਨੀ ਪਾਗਲੇ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਕਿਸੇ ਵੇਲੇ ਨਾ ਖੋਟਾ ਸਿੱਕਾ ਵੀ ਕੰਮ ਆਉਂਦਾ ਵਾ, ਤਾਂ ਮੈਂ ਤੈਨੂੰ ਕਹਿੰਦੀ ਥੋੜੀ ਜਿਹੀ ਤੇ ਬਣਾ ਕੇ ਰੱਖਿਆ ਕਰ ਉਹਦੇ ਨਾਲ, ਉੱਤੋਂ ਉੱਤੋਂ ਹੀ ਸਹੀ।
ਕੰਮ ਆਉਂਦਾ? ਕੀ ਮਤਲਬ?
ਇਹ ਲੋੜ ਪੈਣ ਤੇ ਦੱਸੂਗੀ ਤੈਨੂੰ ਮੈਂ, ਜਦੋਂ ਉਹਨੇ ਤੇਰੇ ਕੰਮ ਆਉਣਾ ਹੋਇਆ।
ਉਹ ਚਲੋ ਮੰਮੀ, ਹੁਣ ਤਾਂ ਮੈਨੂੰ ਉਹਦੇ ਨਾਲ ਕੋਈ ਕੰਮ ਨਹੀਂ ਹੈਗਾ, ਠੀਕ ਆ, ਘਰੋਂ ਆਉਣੋਂ ਵੀ ਰਹੀ ਤੇ ਕਚਹਿਰੀਓਂ ਜਾਣਾ ਵੀ ਰਹੀ। ਹੁਣ ਤਾਂ ਮੈਂ ਸਿਰਫ ਆਪਣਾ ਵੇਖਾਂ, ਉਹਨਾਂ ਨੂੰ ਮੈਂ ਫੋਨ ਕਰਦੀ, ਅਸੀਂ ਪਹਿਲਾਂ ਕਚਹਿਰੀ ਹੋ ਕੇ ਆਈਏ।
ਹਾਂ, ਆਪਣਾ ਉੱਲੂ ਸਿੱਧਾ ਕਰੋ ਤੇ ਉਹਦੇ ਨਾਲ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰਦੀ ਰਹੀਂ, ਉਹਨੂੰ ਨਾ ਵੇਖ ਕੇ ਮੱਥੇ ਵੱਟ ਪਾਈਂ ਹਜੇ।
ਪਰ ਮੰਮੀ, ਹੋਰ ਤੇ ਭਾਵੇਂ ਮੈਨੂੰ ਵੇਖ ਕੇ ਭਾਵੇਂ ਚੰਗੀ ਲੱਗਦੀ, ਭਾਵੇਂ ਨਹੀਂ ਲੱਗਦੀ, ਮੈਨੂੰ ਤਾਂ ਵੈਸੇ ਮੱਥਿਓਂ ਦੁਖਦੀ ਆ, ਪਰ ਇੱਕ ਕੰਮ ਬੜਾ ਚੰਗਾ ਕਰ ਗਈ। ਤੁਹਾਨੂੰ ਪਤਾ ਨਾ, ਕਹਿੰਦੀ ਸੀ ਨਾ, ਮੇਰਾ ਤੇ ਗਹਿਣਾ ਵੀ ਸਾਰਾ ਉੱਧਰ ਪਿਆ।
ਆਹੋ ਸਿਮਰਤ, ਸੱਚ ਮੈਂ ਵੀ ਤੈਨੂੰ ਪੁੱਛਣਾ ਸੀ, ਗਹਿਣਾ ਆਪਣਾ ਲੈ ਕੇ ਨਹੀਂ ਗਈ ਜਦੋਂ ਅੱਡ ਹੋਈ ਆ?
ਮੈਨੂੰ ਹੁਣ ਕੀ ਪਤਾ, ਸਮਾਨ ਸਮੂਨ ਤੇ ਬਾਕੀ ਆਪਣਾ ਚੁੱਕ ਕੇ ਲੈ ਗਈ ਸੀ, ਪਰ ਇਹ ਵੀ ਸੋਚਦੀ ਹੋਣੀ ਨਾ ਕਿ ਨਵਾਂ ਨਵਾਂ ਮਕਾਨ ਆ, ਸਾਰਾ ਕੁਝ ਲੈ ਕੇ ਜਾਂਦੀ, ਮੈਂ ਚੰਗੀ ਨਹੀਂ ਲੱਗਦੀ। ਉਤਲਾ ਪੁਤਲਾ ਸਮਾਨ ਲੈ ਗਈ, ਗਹਿਣਾ ਆਪਣਾ ਇੱਧਰ ਹੀ ਛੱਡ ਗਈ।
ਆਹੋ, ਕਹਿੰਦੀ ਹੋਣੀ ਵੀ ਚੰਗੀ ਤਰ੍ਹਾਂ ਸੈਟਿੰਗ ਕਰ ਲਊ, ਫੇਰ ਲੈ ਜਾਊਂਗੀ। ਵੈਸੇ ਜੇ ਰੱਖਣ ਢੱਕਣ ਨੂੰ ਵੀ ਕੋਈ ਚੱਜ ਦਾ ਹੈ ਨਹੀਂ ਨਾ ਉੱਥੇ। ਚੱਲ ਕੋਈ ਨਹੀਂ, ਤੇਰਾ ਤੇ ਇਹਦੇ ਚ ਫਾਇਦਾ ਹੀ ਆ ਨਾ, ਤੇਰੀਆਂ ਤੇ ਦਸੇ ਘਿਓ ਚ ਆ, ਤੇਰੀ ਤੇ ਸਮਝ ਕਿ ਲੋਟਰੀ ਨਿਕਲ ਗਈ ਆ। ਚੁੱਪ ਕਰਕੇ ਨਾ ਉਹਦਾ ਵੀ ਕੱਢ ਲਈ ਤੇ ਆਪਣਾ ਤਾਂ ਤੂੰ ਕੱਢਣਾ ਹੀ ਕੱਢਣਾ ਤੇ ਮਾਤਾ ਵਾਲਾ ਵੀ ਕੱਢ ਲਈ।
ਇਹ ਤੇ ਗੱਲ ਮੰਮੀ ਤੇਰੀ ਬਿਲਕੁਲ ਸਹੀ ਆ ਕਿ ਆਪ ਕਹਿੰਦੇ ਨੇ ਨਾ, ਜਿਆਦੀ ਅਕਲ ਵਾਲੀ ਦਾ ਦਿਮਾਗ ਨਾ ਗਿੱਟਿਆਂ 'ਚ ਹੁੰਦਾ ਵਾ, ਤੇ ਇਹ ਗੱਲ ਨਾ ਅੱਜ ਮੈਂ ਵੇਖ ਵੀ ਲਈ ਆ। ਮੈਨੂੰ ਵੈਸੇ ਬੜਾ ਕਹਿੰਦੀ ਹੁੰਦੀ, ਸਿਮਰਤ, ਮੰਮੀ ਨਾਲ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰਿਆ ਕਰ, ਮੰਮੀ ਨਾਲ ਪਿਆਰ ਨਾਲ ਰਿਹਾ ਕਰ, ਇਹ ਆਪਣੀ ਮਾਂ ਵਾ ਮਾਂ। ਬੜੀਆਂ ਮੈਨੂੰ ਗੱਲਾਂ ਸੁਣਾਉਂਦੀ ਹੁੰਦੀ ਸੀ। ਵੇਖੀ ਹੁਣ ਇਹਦੀ, ਕਹਿੰਦੇ ਹੁੰਦੇ ਨਾ, ਇਹਦੀ ਗੱਲ ਇਹਦੇ ਤੇ ਦੁਹਰਾਉਂਗੀ।
ਆਹੋ, ਫਿਰ ਹੁਣ ਕੀ ਲੱਲੀ ਹੁਣ ਉਸੇ ਮਾਂ ਕੋ ਆਪਣਾ ਗਹਿਣਾ ਜਿਹਨੂੰ ਦੇ ਕੇ ਗਈ ਹਾਂ ਮਾਂ ਸਮਝ ਕੇ।
ਹਾਂ।
ਚੱਲ ਤੂੰ ਤੇ ਐਸ਼ ਕਰ, ਮੈਂ ਚੱਲਾਂ ਹੁਣ, ਮੁੜ ਕੇ ਮੈਨੂੰ ਤੇ ਬੱਸ ਵੀ ਨਹੀਂ ਮਿਲਣੀ।
ਇਹਦੇ 'ਚ ਕੀ ਲਿਆਏ ਜੇ?
ਇਹਦੇ ਚ ਆ ਤੇਰੇ ਲਈ ਸੂਟ ਲਿਆਈ ਆ, ਸਵਾ ਲਈ ਤੇ ਆ ਮੇਰਾ ਵਾ।
ਅੱਛਾ।
ਇਹ ਮੈਂ ਜਾਂਦੇ ਜਾਂਦੇ ਸੀ ਕੇ ਦੇਣ।
ਕਿਹਨੂੰ ਦੇਣ ਚੱਲ ਗਏ?
ਸੂਟ ਹੈ ਮੇਰਾ, ਮੈਂ ਸੀਨਾ ਦੇਣਾ ਜਾਂਦੀ ਜਾਂਦੀ।
ਜਾਓ ਫਿਰ।
ਚੱਲ ਠੀਕ ਹੈ।
ਬਾਕੀ ਗੱਲਾਂ ਤਾਂ ਸਾਰੀਆਂ ਠੀਕ ਆ, ਜੋ ਕੁਝ ਵੀ ਹੋ ਗਿਆ ਬੜਾ ਚੰਗਾ ਹੋ ਗਿਆ, ਪਰ ਜ਼ਿਆਦਾ ਡਰ ਮੈਨੂੰ ਨਾ ਭਾਜੀ ਦੇ ਬਾਹਰ ਆਉਣ ਦਾ ਵਾ ਕਿ ਉਹ ਬਾਹਰ ਵੀ ਆ ਗਏ ਹੁਣ। ਕਿਉਂਕਿ ਪਹਿਲੀ ਗੱਲ ਜੇ ਤੇ ਉਹ ਕੁਝ ਬੋਲਦੇ ਨਹੀਂ ਆ ਤੇ ਕੁਝ ਨਹੀਂ ਕਹਿੰਦੇ, ਜੇ ਬੋਲਦੇ ਆ ਨਾ ਫਿਰ ਤੇ ਘਰ ਦੀਆਂ ਕੰਧਾਂ ਤੱਕ ਹਿਲਾ ਦਿੰਦੇ ਆ। ਜਦੋਂ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਨਾ, ਮੈਂ ਸਿਰਫ ਇੱਕੋ ਵਾਰ ਇਹਨਾਂ ਨੂੰ ਬੋਲਦੇ ਵੇਖਿਆ ਸੀ ਤੇ ਫਿਰ ਤੇ ਕੰਨਾਂ ਨੂੰ ਹੱਥ ਲੱਗਦੇ, ਇਹਨਾਂ ਨੂੰ ਚੁੱਪ ਕਰਾਉਣਾ ਕਿਸੇ ਹੱਥ ਵੱਸ ਦੀ ਗੱਲ ਨਹੀਂ ਹੁੰਦੀ। ਨਾ ਤੇ ਸੇਵਕ ਦੀ ਕੋਈ ਬਿਮਾਰੀ ਦਾ ਬਹਾਨਾ ਚੱਲਣਾ ਤੇ ਨਾ ਹੀ ਮੈਨੂੰ ਬੋਲਣ ਦਾ ਮੌਕਾ ਮਿਲਣਾ। ਬਸ ਇਹਨਾਂ ਤੋਂ ਜ਼ਿਆਦਾ ਡਰ ਆ, ਬਾਕੀ ਤਾਂ ਮੈਂ ਸਾਰਾ ਕੁਝ ਸਾਂਭ ਹੀ ਲਵਾਂਗੀ।
ਸਿਮਰਤ, ਮੇਰੀ ਗੱਲ ਸੁਣੋ, ਜੇ ਮੈਂ ਪਰਸੋਂ ਹੋ ਕੇ ਗਈ, ਅੱਜ ਤੂੰ ਮੈਨੂੰ ਫੇਰ ਫੋਨ ਕਰਕੇ ਬੁਲਾ ਲਿਆ ਵਾ। ਪਰਸੋਂ ਤੇ ਚੱਲ ਮੈਨੂੰ ਕੰਮ ਹੀ ਇੱਧਰ ਤੇ ਮੈਂ ਤਾਂ ਆਈ ਹਾਂ, ਤੇ ਅੱਜ ਦੱਸ ਮੈਨੂੰ ਕਿਉਂ ਬੁਲਾਇਆ? ਕਦੋਂ ਦੀ ਮੈਂ ਤੈਨੂੰ ਪੁੱਛਣ ਨੀ, ਤੂੰ ਦੱਸਦੀ ਨਹੀਂ, ਕਹਿ ਦਿੰਦੀ ਕਦੀ ਚਾਹ ਪੀ ਲਓ, ਕਦੀ ਕੁਛ।
ਕੋਈ ਗੱਲ ਨਹੀਂ ਮੰਮੀ, ਜੇ ਤੁਹਾਨੂੰ ਸੱਦਿਆ ਵਾ ਕਿਸੇ ਕੰਮ ਹੀ ਸੱਦਿਆ ਹੋਊਗਾ, ਕੋਈ ਨਾ ਤੁਹਾਨੂੰ ਦੱਸ ਦਿੰਨੀ ਆ।
ਇਹੋ ਜਿਹਾ ਕਿਹੜਾ ਕੰਮ ਆ? ਸੇਵਕ ਕਿੱਥੇ ਗਿਆ ਨਾਲੇ?
ਸੇਵਕ ਮਾੜਾ ਜਿਹਾ ਬਾਹਰ ਗਏ, ਕੋਈ ਨਾ ਆ ਜਾਂਦੇ ਆ।
ਚੱਲ ਛੇਤੀ ਦੱਸ ਫਿਰ ਕੰਮ ਕਿਹੜਾ ਵਾ, ਮੈਨੂੰ ਤੇ ਆਪ ਟੈਨਸ਼ਨ ਹੋਈ ਜਾਂਦੀ, ਪਤਾ ਨਹੀਂ ਕਿਹੜਾ ਸੱਪ ਕੱਢਣਾ ਹੁਣ ਤੂੰ।
ਕੋਈ ਨਾ, ਚਾਹ ਤੇ ਪੀ ਲਈ ਨਾ ਤੁਸੀਂ, ਕੋਈ ਨਾ ਬਹਿ ਜਾਓ 2 ਮਿੰਟ, ਉਹਨਾਂ ਨੂੰ ਵੀ ਆ ਲੈਣ ਦਿਓ, ਫਿਰ ਤੁਹਾਨੂੰ ਦਾਲ ਹੀ ਦੱਸ ਦਿੰਦੇ ਉਹ ਵੀ।
ਚੱਲ ਤੂੰ ਤੇ ਮੈਨੂੰ ਦੱਸਣਾ ਨਹੀਂ ਕੀ ਕਿਹੜੇ ਕੰਮ ਬੁਲਾਇਆ ਤੇ ਕਿਹੜੇ ਨਹੀਂ, ਤੇ ਜਿਹੜੇ ਕੰਮ ਤੈਨੂੰ ਮੈਂ ਕਹੇ ਸੀ ਉਹ ਕਰ ਲਏ ਕਿ ਨਹੀਂ ਅਜੇ? ਕੀਤਾ ਕੁਛ ਕਿ ਨਹੀਂ ਅਜੇ? ਸੇਵਕ ਨੇ ਕਚਹਿਰੀ ਦਾ ਕੰਮ ਨਿਬੜਿਆ?
ਮੰਮੀ ਗਏ ਸੀ ਉਧਰ, ਉਹ ਵਕੀਲ ਨਾਲ ਗੱਲਬਾਤ ਕੀਤੀ ਆ, ਥੋੜਾ ਬਹੁਤਾ ਤੇ ਹੋ ਗਿਆ, ਥੋੜਾ ਬਹੁਤਾ ਆਂਦੇ ਕੱਲ ਪਰਸੋਂ ਨੂੰ ਫੇਰ ਆ ਜਿਓ।
ਅੱਛਾ, ਤੇ ਮੇਰੀ ਸੁਣ ਗੱਲ, ਕੱਲ ਪਰਸੋਂ ਕੱਲ ਪਰਸੋਂ ਤੇ ਨਾ ਪਾਈ ਜਾਓ, ਉਹਨੂੰ ਕਹੋ ਛੇਤੀ ਨਿਬੇੜ, ਮੁੜ ਕੇ ਸੱਸ ਸਹੁਰੇ ਤੇਰੇ ਨੇ ਆ ਜਾਣਾ ਵਾ, ਉਹਨਾਂ ਦੇ ਮਗਰੋਂ ਮਗਰੋਂ ਤੇ ਸਾਰਾ ਨਿਬੇੜਨਾ। ਕਿੰਨੇ ਦਿਨ ਰਹਿ ਗਏ ਉਹਨਾਂ ਦੇ ਆਉਣ ਚ?
ਬਸ ਮੰਮੀ ਅੱਜ ਭਲਕੇ ਕਹਿੰਦੇ ਆ ਹੀ ਜਾਣਗੇ।
ਲੈ ਫਿਰ ਤੁਹਾਡੇ ਕੋਲ ਤੇ ਕੋਈ ਦਿਨ ਹੀ ਨਹੀਂ ਰਹਿ ਗਏ। ਜੇ ਕੱਲ ਪਰਸੋਂ ਉਹਨਾਂ ਨੇ ਆ ਜਾਣਾ ਵਾ ਤੇ ਆਪਣਾ ਕੰਮ ਨਿਬੇੜੋ ਛੇਤੀ ਛੇਤੀ, ਨਹੀਂ ਤੇ ਫੇਰ ਉਹਨਾਂ ਤੇ ਖਰਚਾ ਕਰਨਾ ਪੈਣਾ ਉਹਨਾਂ ਨੂੰ ਘਰੋਂ ਬਾਹਰ ਕੱਢਣ ਲਈ।
ਨਹੀਂ ਨਹੀਂ।
2-4 ਦਿਨ ਲਈ।
ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਬਾਰ-ਬਾਰ ਉਹਨਾਂ ਨੂੰ ਪੈਸੇ ਦੇ ਕੇ ਤੇ ਤੋਰੀ ਜਾਈਏ ਬਾਹਰ ਅਸੀਂ।
ਤੇ ਉਹਨੂੰ ਫਿਰ ਉਹ ਜਿਹੜੇ ਪੈਸੇ ਉਹਨਾਂ ਤੇ ਖਰਚਣੇ ਨਾ ਦੁਬਾਰਾ ਉਹਨਾਂ ਨੂੰ ਭੇਜਣ ਲਈ, ਵਕੀਲ ਨੂੰ ਵੱਧ ਦੋ, ਉਹਨੂੰ ਕਹੋ ਸਾਡਾ ਕੰਮ ਛੇਤੀ ਨਿਬੇੜ।
ਕਿਹਾ ਹੈਗਾ ਵਾ, ਕੋਈ ਗੱਲ ਨਹੀਂ, ਦੁਬਾਰਾ ਫੇਰ ਗੱਲ ਕਰਨ ਗਏ ਉਹਨਾਂ ਨਾਲ। ਕੋਈ ਨਾ, ਜਦੋਂ ਆ ਜਾਣਗੇ ਤੁਹਾਨੂੰ ਦੱਸ ਦੇਣਗੇ ਸਾਰੀ ਗੱਲਬਾਤ।
ਤੇ ਮੇਰੀ ਸੁਣ ਗੱਲ, ਚਾਬੀ ਬਣਵਾ ਲਈ ਹਾਂ, ਗਹਿਣੇ ਦਾ ਕੰਮ ਕਰ ਲੈ?
ਬਸ ਉਸੇ ਕਰਕੇ ਤੁਹਾਨੂੰ ਸੱਦਿਆ।
ਮੈਨੂੰ ਸੱਦਿਆ? ਤਾਲਾ ਮੈਂ ਖੋਲਣਾ ਵਾ?
ਸਾਰਾ ਕੁਝ ਨਾ ਹੋ ਗਿਆ ਵਾ, ਬਸ ਤੁਸੀਂ ਲੈ ਕੇ ਤੇ ਆਪਣੇ ਵੱਲ ਸੰਭਾਲ ਕੇ ਰੱਖਣਾ ਵਾ।
ਲੈ, ਹੁਣ ਤੁਸੀਂ ਮੈਨੂੰ ਵੀ ਵਿੱਚ ਅੜਾਈ ਚੱਲੋ।
ਲੈ ਮੰਮੀ, ਇਹ ਕੀ ਮਤਲਬ ਹੋ ਗਿਆ ਵਿੱਚ ਅੜਾਈ ਚੱਲੋ? ਹੁਣ ਮੈਂ ਕਿੱਧਰ ਦੇ ਦੇਣਾ? ਜੇ ਮੈਂ ਘਰੇ ਰੱਖਦੀ ਤਾਂ ਵੀ ਫੋਲਾ ਫਲਾਈ ਹੋਈ ਤੇ ਮੇਰੇ ਵੱਲੋਂ ਨਿਕਲਿਆ ਤੇ ਫੇਰ ਮੇਰੇ ਸਿਰ ਤੇ ਸਾਰੀ ਗੱਲਬਾਤ ਆ ਜਾਣੀ ਹੈ।
ਤੇ ਤੁਹਾਨੂੰ ਮੈਂ ਕਿਹਾ ਸੀ ਬੈਂਕ 'ਚ ਜਮ੍ਹਾਂ ਕਰਾ ਲਓ, ਲੋਕਰ ਲਓ ਬੈਂਕ 'ਚ।
ਤੁਹਾਨੂੰ ਨਹੀਂ ਪਤਾ, ਸੇਵਕ ਦਾ ਪਿਓ ਵੈਸੇ ਬੜਾ ਚਲਾਕ ਆ, ਉਹਦਾ ਤੇ ਕੋਈ ਭਰੋਸਾ ਨਹੀਂ। ਕਾਰਵਾਈ ਕਿਤੇ ਕਰ ਪਰ ਕਿਤੇ ਹੋਰ ਕਿਤੇ ਪੂਛਤਾਛ ਹੀ ਕਿਤੇ ਕਰ ਲੇ ਕਿ ਕੀ ਰੱਖਿਆ ਬੈਂਕ 'ਚ, ਕੀ ਕੱਢਿਆ ਵਾ। ਇਸ ਕਰਕੇ ਨਾ ਮੈਂ ਜਿੰਨਾ ਵੀ ਗਹਿਣਾ ਨਾ ਸਾਰਾ ਤੁਹਾਨੂੰ ਫੜਾ ਦੇਣਾ ਵਾ।
ਚੱਲ ਤੇਰੀ ਗੱਲ ਮੰਨ ਲੈਨੀ ਮੈਂ, ਲੈ ਤੇ ਜਾਨੀ ਮੈਂ ਚੱਲ ਥੋੜੇ ਦਿਨਾਂ ਲਈ। ਤੇ ਮੇਰੀ ਗੱਲ ਸੁਣ, ਫਿਰ ਸੇਵਕ ਨੂੰ ਨਾ ਦੱਸੀਂ, ਸੇਵਕ ਸਾਹਮਣੇ ਨਾ ਮੈਨੂੰ ਬੁਰੀ ਬਣਾਈਂ ਵੀ ਮਾਂ ਮੇਰੀ ਗਹਿਣਾ ਲੈ ਗਈ ਆ।
ਨਾ ਨਾ ਮੰਮੀ, ਮੈਂ ਸੇਵਕ ਦੇ ਸਾਹਮਣੇ ਕਿਉਂ ਗੱਲ ਕਰਨੀ? ਬੰਦਾ ਜਿੰਨਾ ਮਰਜ਼ੀ ਕਹਿੰਦੇ ਹੁੰਦੇ ਨਾ ਸਕਾ ਹੋਵੇ ਨਾ, ਫਿਰ ਵੀ ਕਿਤੇ ਨਾ ਕਿਤੇ ਧੋਖਾ ਖਾ ਜਾਂਦਾ ਹੁੰਦਾ। ਜੇ ਕਿਤੇ ਕੱਲ ਨੂੰ ਇੰਨੀ ਗੱਲ ਹੀ ਅਗਲੇ ਦੇ ਮਨ 'ਚ ਆ ਜੇ, ਕਹਿ ਦੇ ਕਿ ਜੇ ਮੇਰੇ ਮਾਂ ਪਿਓ ਨਾਲ ਕਰ ਸਕਦੀ ਆ ਹੇਰਾ ਫੇਰੀ ਤੇ ਕੀ ਗੱਲ ਕੱਲ ਨੂੰ ਮੇਰੇ ਨਾਲ ਨਾ ਕਰੂਗੀ। ਇਸੇ ਕਰਕੇ ਨਾ ਇਹ ਚੀਜ਼ ਮੇਰੇ ਤੋਂ ਗੁਪਤ ਹੀ ਰੱਖੀ, ਉਹਨੂੰ ਨੀ ਪਤਾ ਕਿ ਮੈਂ ਗਹਿਣਾ ਕੱਢ ਲਿਆ ਵਾ।
ਚੱਲ ਆਹ ਤੇ ਤੂੰ ਕੰਮ ਵਧੀਆ ਹੀ ਕੀਤਾ ਫਿਰ। ਚੱਲ ਕੋਈ ਨਹੀਂ, ਮੈਂ ਲੈ ਜਾਊਂਗੀ, ਪਰ ਮੈਂ ਬਹੁਤੇ ਦਿਨ ਨਹੀਂ ਰੱਖਣਾ। ਕੋਈ ਨਾ ਕੋਈ ਨਿਬੇੜਾ ਕਰਕੇ ਨਾ ਤੇ ਆਪਣਾ ਗਹਿਣਾ ਪੈਣਾ ਆਪਣੀ ਲਿਆ ਕੇ ਤੇ ਕਿਤੇ ਬੈਂਕ ਬੁੰਕ ਨਵਾਂ ਖਾਤਾ ਖੁਲਾ ਲਾ ਇੱਕ ਵੱਖਰਾ ਹੋਰ ਕਿਸੇ ਵਧੀਆ ਬੈਂਕ 'ਚ, ਉੱਥੇ ਰੱਖ ਲਈਂ।
ਹਾਂ ਮੰਮੀ, ਤੁਹਾਡੇ ਵਾਲੇ ਪਾਸੇ ਖੁਲਾਵਾਂਗੀ। ਕੋਈ ਨਾ, ਥੋੜਾ ਦਿਨ ਜਦੋਂ ਗੱਲ ਜੀ ਠੰਡੀ ਪੈ ਜਾਊਗੀ ਨਾ, ਫਿਰ ਤੁਹਾਡੇ ਵੱਲੋਂ ਲੈ ਕੇ ਤੇ ਬੈਂਕ 'ਚ ਰਖਵਾ ਦੂੰਗੀ।
ਆ ਜੀਂ ਮੇਰੇ ਵੱਲ ਤੇ ਮੈਂ ਨਾਲ ਚੱਲ ਜੂ, ਖਾਤਾ ਖੁਲਾ ਕੇ ਤੇ ਆਪਾਂ ਜਮ੍ਹਾਂ ਕਰਾਵਾਂਗੇ ਤੇ ਬੈਂਕ ਦੇ ਵਿੱਚ।
ਮੈਂ ਕੱਢ ਕੇ ਦੇਣੀ ਤੁਹਾਨੂੰ ਜਾਣ ਲੱਗੀ।
ਚੱਲ ਠੀਕ ਹੈ। ਵੈਸੇ ਨਾ ਮੈਂ ਹਿਸਾਬ ਲਾਇਆ ਵਾ, ਕੰਮ ਤੇ ਜ਼ਰੂਰ ਜੇ ਤੂੰ ਅੱਜ ਚਤਰਾਈਆਂ ਵਾਲੇ ਕਰਨ ਡਈ ਆ, ਪਰ ਕਮਲ ਘੋਟ ਹੀ ਜਾਂਦੀ ਆ।
ਕਿਉਂ, ਹੁਣ ਕੀ ਹੋ ਗਿਆ?
ਹੁਣ ਕੀ ਹੋ ਗਿਆ ਕੀ? ਹਜੇ ਇੰਨੀ ਛੇਤੀ ਥੋੜਾ ਗੱਲ ਠੰਡੀ ਪੈ ਜਾਣੀ। ਤੂੰ ਕਹਿੰਦੀ ਗੱਲ ਠੰਡੀ ਹੋ ਲੈਣ ਦੋ। ਗੱਲ ਠੰਡੀ ਹੋਣ ਨੂੰ 2 ਮਹੀਨੇ, 3 ਮਹੀਨੇ, ਹੋ ਸਕਦਾ 6 ਮਹੀਨੇ ਵੀ ਲੱਗ ਜਾਣ। ਹੋ ਸਕਦਾ ਤੈਨੂੰ ਠਾਣੋ ਠਾਣੀ ਵੀ ਹੋਣਾ ਪਵੇ। ਹਜੇ ਤੇ ਪਟਾਕੇ ਚੱਲਣੇ ਨੇ, ਠਾ ਠਾ ਕਰਨੀ ਹੈ ਜੇ ਬੇਬੇ ਬਾਪੂ ਨੇ ਵਾਧੂ ਤੁਹਾਡੀ।
ਅੱਛਾ।
ਤਿਆਰ ਰਹੀਂ ਪੂਰੀ, ਇਹ ਨਾ ਹੋਵੇ ਪਿਘਲ ਜੇ ਤੇ ਸੱਚ ਮੂੰਹੋਂ ਬਕ ਜੇ।
ਨਹੀਂ ਨਹੀਂ, ਮੈਂ ਐਡੀ ਕੱਚੀ ਕੁਲੀ ਥੋੜੀ ਆ ਕਿ ਐਡੀ ਜਲਦੀ ਕੋਈ ਮੈਨੂੰ ਦੋ ਵਾਰੀ ਦਬਕਾ ਮਾਰੂ ਤੇ ਮੈਂ ਬਕ ਜੂੰਗੀ। ਮੈਂ ਨਹੀਂ ਐਡੀ ਜਲਦੀ ਕੁਝ ਵੀ ਬਕਦੀ।
ਕੋਈ ਨਹੀਂ, ਹੁਣੇ ਪਤਾ ਲੱਗ ਜਾਂਦਾ ਕੱਚੀ ਕੁਲੀ ਹੈਗੀ ਕਿ ਨਹੀਂ ਹੈਗੀ। ਉਹ ਸਾਬਣ ਕਿੱਥੇ ਈ?
ਕਿਹੜਾ ਸਾਬਣ?
ਜਿੱਥੇ ਚਾਬੀ ਛਾਪੀ ਸੀ।